ਲਓ ਵੀ ਮਿੱਤਰੋ, ਕਿ ਅਗਲਾ ਕਹਿੰਦਾ ਬਾਈ ਜੀ ਕੰਮ ਹੈ ਨਹੀਂ ਤੇ ਕੰਮ ਹੈ ਨਹੀਂ, ਕੰਮ ਕਰਨ ਵਾਸਤੇ ਮੈਂ ਆਂਦਾ ਵੀ ਦਿਮਾਗ ਚਾਹੀਦਾ ਬੰਦਾ। ਤੇ ਜਿਵੇਂ ਸਿਆਣੇ ਕਹਿੰਦੇ ਨਾ ਵੀ ਵੇਚਣ ਤੇ ਅੱਜ ਤਾਂ ਬੰਦਾ ਵੀ ਖੱਬਲ ਵੀ ਵੇਚ ਜਾਂਦਾ, ਤੇ ਬਾਈ ਅੱਜ ਖੱਬਲ ਹੀ ਵੇਚੀ ਜਾਂਦਾ ਮਿੱਤਰੋ। ਲਓ ਵੀ ਮਿੱਤਰੋ, ਨਾ ਦੂਰੋਂ ਖੜੋਂ ਦੇਖੀ ਜਾਂਦੇ ਸੀ ਤੇ ਬਾਈ ਨੇ ਖੱਬਲ ਲੱਦ ਰੱਖਿਆ ਸਾਈਕਲ ਦੇ ਉੱਤੇ। ਆਪਣਾ ਹੀ ਨਾਮ, ਪਿੰਡ ਦਾ ਨਾਮ ਜੀ?
ਬਿੰਦਰ ਸਿੰਘ ਆਈ, ਪਿੰਡ ਆਹੀ ਦਮਦਮਾ ਸਾਹਿਬ ਜੀ।
ਪਿੰਡ ਦਮਦਮਾ ਸਾਹਿਬ, ਗੁਰੂਆਂ ਦੀ ਇਸੇ ਧਰਤੀ ਤੋਂ।
ਹਾਂਜੀ ਹਾਂਜੀ
ਤਾਂ ਜੀ ਖੱਬਲ ਤੁਸੀਂ ਲੱਦ ਰੱਖਿਆ ਹੈ ਨਾ ਜੀ?
ਹਾਂਜੀ ਹਾਂਜੀ।
ਇਹ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆ ਗਿਆ ਵੀ ਆਪਾਂ ਖੱਬਲ ਵੇਚੀਏ ਬਾਈ?
ਇਹ ਐਂ ਆ ਗਿਆ ਜੀ, ਮੈਂ ਘੋੜੀਆਂ ਵਾਲੇ ਖਰੀਦਣਗੇ ਖੱਬਲ, ਘੋੜੀਆਂ ਨੂੰ ਪਾਉਣਾ ਹੀ ਹੁੰਦਾ ਇਹ, ਘੋੜਿਆਂ ਦੀ ਖੁਰਾਕ ਹੁੰਦੀ ਹੈ ਜੀ ਇਹ।
ਅੱਛਾ ਜੀ, ਘੋੜਿਆਂ ਦੀ ਖੁਰਾਕ ਆ ਬਿਲਕੁਲ।
ਹਾਂਜੀ ਹਾਂ
ਤੇ ਖੱਬਲ ਬਈ ਅਸੀਂ ਦੇਖਿਆ ਖੱਬਲ ਤੁਹਾਡਾ ਐ ਆ ਨਾ, ਰੇਤ ਮਿੱਟੀ ਹੈ ਨਹੀਂ ਵਿੱਚ।
ਹਾਂ। ਨਾ ਜੀ, ਰੇਤ ਮਿੱਟੀ ਹੈ ਨਹੀਂ ਨਾ, ਦਾਤੀ ਨਾਲ ਵੱਢੇ ਹੀ ਆ ਇਹ ਦਾਤੀ।
ਇਹ ਕਿਵੇਂ ਹੱਥੀਂ ਪੱਟਿਆ ਜਾਂ ਵੱਢਿਆ? ਅੱਛਾ ਜੀ, ਲਓ ਬਈ ਕਿਰਤੀ ਵੀਰ ਕਹਿੰਦਾ ਵੀ ਦਾਤੀ ਨਾਲ ਵੱਢਿਆ, ਦਾਤੀ ਆਹ ਸੇ ਨਾਲ ਟੰਗੀ ਫਿਰਦੇ ਹਨਾ, ਤਾਂ ਫਿਰ ਉੱਥੋਂ ਲੈ ਜਾਂਦਾ ਵੱਢ ਕੇ ਆ।
ਹਾਂ ਹਾਂਜੀ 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 ਹਾਂਜੀ।
ਇਹ ਫਿਰ ਬੀਜਿਆ ਹੋਇਆ ਸਪੈਸ਼ਲ ਜਾਂ ਇਹ ਕਿਵੇਂ?
ਨਾ ਬੀਜਿਆ ਨਹੀਂ ਜੀ, ਨੌਰੇ 'ਚ ਖੜਾ ਹੈਗਾ।
ਅੱਛਾ, ਤੁਹਾਡੇ ਨੌਰੇ ਚ ਖੜਾ, ਠੀਕ ਆ,
ਹਾਂ, ਤੇ ਉੱਥੋਂ ਵੜ ਵੜ ਕੇ ਲਈ ਆਉਂਦੇ ਆ।
ਵੱਢ ਕੇ ਤੇ ਲਈ ਆਉਂਦੇ ਹੋ। ਤੇ ਰੇਤਾ ਹੈ ਨਹੀਂ, ਵੱਡੀ ਗੱਲ ਇਹ ਆ।
ਹਾਂ, ਸੱਤ ਅੱਠ ਸੱਤ ਨਾ ਰੇਤਾ ਹੈ ਨਹੀਂ, ਉੱਤੋਂ ਵੱਢਿਆ ਜੀ। ਹੂੰ।
ਅੱਛਾ, ਤਾਂ ਲਓ ਵੀ ਮਿੱਤਰੋ, ਘੋੜਿਆਂ ਵਾਲਿਆਂ ਨੂੰ ਤਾਂ ਬਈ ਵੱਧ ਪਤਾ, ਜਿਹੜੇ ਹੁਣ ਘੋੜੇ ਰੱਖੇ ਆ, ਘੋੜਿਆਂ ਨੂੰ ਜੇ ਆਪਾਂ ਦੁੱਧ ਤੇ ਸਾਫ਼ ਸੁਥਰੀ ਤੇ ਚੰਗੀ ਤੇ ਬਿਨਾਂ ਰੇਤ ਮਿੱਟੀ ਵਾਲੀ ਖੁਰਾਕ ਪਾਵਾਂਗੇ, ਤੁਹਾਨੂੰ ਪਤਾ ਹੈ ਦੋਸਤੋ ਵੀ ਹੁੰਦਾ ਹੀ ਨਹੀਂ ਜਾਨਵਰ ਬਿਮਾਰ। ਤੇ ਜੇਕਰ ਤੁਸੀਂ ਸਾਫ਼ ਸੁਥਰੀ ਹੈ ਨਾ ਵੀ ਖੁਰਾਕ ਖਰੀਦਣੀ ਆ, ਤਾਂ ਤੁਹਾਡੇ ਨਾਲ ਵੀ ਗੱਲਬਾਤ ਕਰ ਲੈਣ ਇੱਥੇ।
ਹਾਂਜੀ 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 ਹਾਂਜੀ, ਕਰ ਲੈਣੇ।
ਤੁਸੀਂ ਰਹੋਗੇ ਇੱਥੇ 3 ਦਿਨ, 3 ਦਿਨ ਕਿ 4 ਦਿਨ?
ਹਾਂਜੀ ਹਾਂ, ਇੱਥੇ ਹੀ ਆ, ਇੱਥੇ ਹੀ ਆ 4 ਦਿਨ ਜੀ।
4 ਦਿਨ। ਤੇ ਫਿਰ ਵੀ ਅੱਜ ਤਾਂ ਹੁਣ ਇਹ ਤੁਸੀਂ ਕਹਿੰਦੇ ਹੋ ਵੀ ਸੇਲ ਹੋਣ ਵਾਲਾ ਹਨਾ, ਲੈ ਆਉਂਗੇ?
ਹਾਂ, ਹੋਰ ਲਿਆਵਾਂਗੇ ਜੀ।
ਅੱਛਾ ਠੀਕ ਹੈ।
ਹਾਂ, ਵੱਢ ਕੇ ਉਹਦੀ ਰੇਹੜੀ ਭਰ ਲਿਆਉਂਗਾ।
ਤਾਂ ਇਹਦੇ ਵਿੱਚ ਕੀ ਹਿਸਾਬ ਦਿੰਦੇ ਹੋ ਫਿਰ ਇਹਨੂੰ?
ਆਹ 100 ਰੁਪਏ ਦੀ ਇੱਕ ਹੈ ਜੀ।
100 ਰੁਪਏ ਦੀ ਇੱਕ ਗੁੱਟੀ ਆ।
ਹਾਂ ਹਾਂ, ਇੱਕ ਗੁੱਟੀ ਹੈ।
ਗੁੱਟੀ ਆ, ਵਜਨ ਦੇ ਵਿੱਚ ਆ?
ਹਾਂਜੀ ਹਾਂ, ਹੁਣ ਖੋਲੀ ਪਈ ਆ।
ਨਹੀਂ, ਵਜਨ ਦੇ ਹਿਸਾਬ ਨਾਲ ਆ ਜਾਂ ਕਿਵੇਂ?
ਹਾਂ ਨਾ, ਉਹੀ ਮੂਵੀ ਮੂਵੀ।
ਅੱਛਾ ਜੀ, ਲਓ ਵੀ ਮਿੱਤਰੋ, ਇੱਥੋਂ ਬੰਨੀ ਹੋਈ ਆ ਮੰਨ ਲਓ, ਤੇ 100 ਰੁਪਏ ਦੀ ਇੱਕ ਗੁੱਟੀ ਆ।
ਹਾਂ, ਬੰਨੀ ਹੋਈ ਆ। ਹਾਂਜੀ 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 ਹਾਂਜੀ, ਉਹ ਦੋ ਲੈ ਲੂਗਾ।
ਅੱਛਾ, ਤੇ ਘੋੜੀ ਰੱਜ ਜਾਂਦੀ ਐ ਨਾ, ਉਹ ਦੋ ਲੈ ਲੂਗਾ।
ਹਾਂ,
ਤਾਂ ਇਹਦੇ ਵਿੱਚ ਸਾਰੀਆਂ ਕਿੰਨੀਆਂ ਗੁੱਟੀਆਂ ਹੋਣਗੀਆਂ?
ਸਾਰੀਆਂ 30 ਗੁੱਟੀਆਂ ਇਹਦੇ 'ਚ।
30।
ਹਾਂਜੀ
ਤਾਂ ਲਓ ਵੀ ਮਿੱਤਰੋ, ਗੱਲ ਵੱਡੀ ਇਹ ਵੀ ਆ ਜਾਂਦੀ ਹੈ, ਅਗਲਾ ਕਹਿੰਦਾ ਬਾਈ ਜੀ ਕੰਮ ਹੈ ਨਹੀਂ ਤੇ ਕੰਮ ਹੈ ਨਹੀਂ, ਕੰਮ ਕਰਨ ਵਾਸਤੇ ਮੈਂ ਆਂਦਾ ਵੀ ਦਿਮਾਗ ਚਾਹੀਦਾ ਬੰਦਾ। ਤੇ ਜਿਵੇਂ ਸਿਆਣੇ ਕਹਿੰਦੇ ਨਾ ਵੀ ਵੇਚਣ ਤੇ ਅੱਜ ਤਾਂ ਬੰਦਾ ਵੀ ਖੱਬਲ ਵੀ ਵੇਚ ਜਾਂਦਾ, ਤੇ ਬਾਈ ਅੱਜ ਖੱਬਲ ਹੀ ਵੇਚੀ ਜਾਂਦਾ ਮਿੱਤਰੋ। ਤੇ ਖੱਬਲ ਦਾ ਤੁਹਾਨੂੰ ਰੇਟ ਵੀ 100 ਰੁਪਏ ਦੇ ਹਿਸਾਬ ਨਾਲ ਇੱਕ ਗੁੱਟੀ ਹੈ, ਤੇ 30 ਗੁੱਟੀਆਂ ਤੇ 3000 ਦਾ ਵਿੱਚੋਂ ਮਾਲ ਹੈ।
ਹਾਂਜੀ
ਤੇ ਜੇਕਰ ਇੱਕ ਵਿਕ ਗਿਆ ਤਾਂ ਬਾਈ 3000 ਬਣ ਜੂ, ਆਸ ਉਮੀਦ ਪੂਰੀ ਵਿਕ ਜੂ ਹਨਾ।
ਹਾਂਜੀ, ਫਿਰ 3000 ਬਣ ਜੂਗਾ। ਹਾਂਜੀ ਹਾਂਜੀ ਹਾਂ।
ਤਾਂ ਲਓ ਮਿੱਤਰੋ, ਵੱਡੀ ਉਮੀਦ ਇਹ ਆ, ਬਾਈ ਕਹਿੰਦਾ ਵਿਕ ਜੂ। ਤੇ ਪਰ ਬਾਈ ਜਿੰਨੇ ਤੁਸੀਂ ਘੋੜੇ ਪਾਲ ਕੇ ਇੱਥੇ ਪਹੁੰਚੋਗੇ ਨਾ, ਟਿਕਾਣਾ ਕਿਹੜਾ ਰਹੂਗਾ ਸਹੀ?
ਟਿਕਾਣਾ ਬਸ ਆਹੀ।
ਇੱਥੇ ਆ ਹਨਾ, ਖਾਲਸਾ ਚਾਹ ਪੁਆਇੰਟ ਵਾਲੇ ਵੀਰ ਕੋਲੇ ਖੜਾ, ਸਪੈਸ਼ਲ ਗੁੜ ਦੀ ਚਾਹ ਵਾਲੇ ਕੋਲ ਵੀਰ ਕੋਲ।
ਹਾਂ। ਹੂੰ।
ਇੱਥੇ ਤੁਸੀਂ ਆਉਣਾ ਹੈ। ਇੱਥੇ ਬਾਈ ਜੀ ਤੁਹਾਨੂੰ ਸਾਹਮਣੇ ਤੁਹਾਡੇ ਇਹ ਸਾਈਕਲ ਤੇ ਬਾਈ ਘਾਹ ਲੱਦੀ ਖੜਾ ਰੇਹੜੀ ਤੇ, ਤੇ 100 ਰੁਪਈਆਂ ਦੀ ਇੱਕ ਗੁੱਟੀ ਆ। ਤਾਂ ਜਿੰਨੀਆਂ ਵੀ ਤੁਸੀਂ ਚਾਹੋ ਵੀ ਲਿਜਾ ਸਕੋ ਤੇ ਲੈ ਜਾਓ। ਤੇ ਬਈ ਵੱਧ ਤੋਂ ਵੱਧ ਬਾਈ ਕਹਿਣਾ ਵੀ ਪੰਜਾਬੀ ਬਾਈ ਹੈ, ਤੇ ਬਾਈ ਪੰਜਾਬੀ ਦੀ ਤਾਂ ਆਪਾਂ ਜੇ ਪੰਜਾਬੀ ਨਾਲ ਸਪੋਰਟ ਕਰਾਂਗੇ, ਸਪੋਰਟ ਫਿਰ ਆਪਾਂ ਕਰਾਂਗੇ ਕਿਹਦੀ ਹੈ ਨਾ। ਤੇ ਬਾਈ ਦੀ ਵੱਧ ਤੋਂ ਵੱਧ ਸਪੋਰਟ ਕਰਿਓ ਮਿੱਤਰੋ, ਘਾਹ ਖਰੀਦਿਓ। ਘਾਹ ਆਪਾਂ ਐਵੇਂ ਕਹੀਏ ਵੀ ਸਾਡੀ ਗਰੰਟੀ, ਇਹਦੇ ਵਿੱਚ ਵੇਖੋ ਕੋਈ ਰੇਤ ਮਿੱਟੀ ਨਹੀਂ, ਐਨ ਹੌਲਾ ਫੁੱਲ ਵਰਗਾ ਹੌਲਾ ਪਿਆ।
ਕਿਉਂਕਿ ਵੱਡੇ ਹੱਥੀਂ ਹੈ, ਮਿਹਨਤ ਹੈ ਤੇ ਮਿਹਨਤੀ ਬਈ ਕਿਰਤੀ ਭਰਾ ਨਾਲ ਆਪਾਂ ਤੁਹਾਨੂੰ ਮਿਲਾਤਾ। ਆਪਣਾ ਨਾਮ ਦੱਸੋ ਵੀ ਇੱਕ ਵਾਰੀ।
ਬਿੰਦਰ ਸਿੰਘ ਜੀ।
ਬਿੰਦਰ ਸਿੰਘ, ਬਿੰਦਰ ਸਿੰਘ ਨਾਮ ਹੈ। ਤੇ ਬਾਕੀ ਤੁਸੀਂ ਇੱਥੇ ਕਿਸੇ ਨੂੰ ਪੁੱਛ ਲਿਓ ਆ ਕੇ ਸਟੋਰੀਆਂ ਦੇ ਉੱਤੇ ਵੀ ਬਿੰਦਰ ਸਿੰਘ ਤੋਂ ਅਸੀਂ ਘਾਹ ਲੈਣਾ ਤੇ ਬਈ ਬਿੰਦਰ ਸਿੰਘ ਦੱਸ ਦੇਣਗੇ ਤੇ ਨਾ। ਤੇ ਤੁਹਾਡੇ ਕੋਲੇ ਆ ਕੇ ਬਈ ਇੱਥੇ ਸਿੱਧੇ ਆ ਕੇ ਤੁਸੀਂ ਕੰਟੈਕਟ ਕਰਕੇ ਤੇ ਬਾਈ ਤੋਂ ਘਾਹ ਲਿਓ, ਖੱਬਲ ਲਿਓ।
ਹਾਂਜੀ ਹਾਂਜੀ।
ਸਮਾਪਤੀ ਕਰਦੇ ਹਾਂ ਵੀਡੀਓ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।